ਬਹੁਤ ਬਹੁਤ ਧੰਨਵਾਦ ਭਾਜੀ, ਜੇ ਲੋਕਾਂ ਦੀ ਇਹਨਾਂ ਦੀ ਮਦਦ ਕਰਦੇ ਆ, ਅੰਗਹੀਣਾਂ ਦੀ, ਸਾਰਿਆਂ ਦੀ।
ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣਾ ਰਾਤ ਚੌਗੁਣੀ ਤ- ਤਰੱਕੀ ਬਖਸ਼ੇ ਤੇ ਇਨੀ ਗਰੀਬਾਂ ਦਾ ਸਹਾਰਾ।
ਜੀ।
ਉਹ ਵੀ ਭਾਜੀ ਆ ਵਧੀਆ ਪੈਨਸ਼ਨ ਦਿੰਦੇ ਆ, ਸਾਹ ਪਿੱਛੇ ਪੈਨਸ਼ਨ ਦਿੰਦੇ ਪੰਦਰਾਂ ਤਰੀਕ ਨੂੰ।
ਫਗਵਾੜਾ ਸ਼ਹਿਰ ਦੀ ਉੱਘੀ ਸਮਾਜ ਸੇਵੀ ਸੰਸਥਾ ਅਰਦਾਸ ਵੈਲਫੇਅਰ ਸੁੱਸਾਇਟੀ ਵੱਲੋਂ ਹਰ ਮਹੀਨੇ ਦੀ ਤਰ੍ਹਾਂ ਇਸ ਮਹੀਨੇ ਵੀ ਲੜੀਵਾਰ ਪੈਨਸ਼ਨ ਸਮਾਗਮ ਕਰਵਾਇਆ ਗਿਆ। ਇਸ ਮੌਕੇ ਸੱਤਰ ਦੇ ਕਰੀਬ ਅੰਗਹੀਣ ਲੋਕਾਂ ਨੂੰ ਪੈਨਸ਼ਨ ਵੰਡੀ ਗਈ ਤੇ ਨਾਲ ਹੀ ਉੱਥੇ ਆਏ ਹੋਏ ਅੰਗਹੀਣਾਂ ਲਈ ਖਾਣ ਪੀਣ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ। ਇਸ ਮੌਕੇ ਬਾਬਾ ਬੁੱਢਾ ਦਲ ਤੋਂ ਦੀਪ ਸਿੰਘ ਜਲੰਧਰ ਤੋਂ ਆਪਣੇ ਸਾਥੀਆਂ ਸਮੇਤ ਉੱਥੇ ਪਹੁੰਚ ਕੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। watan ki ਰਾਹੇ ਤੋਂ ਦਰਬ ਕਲੂਚਾ ਦੇ ਨਾਲ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬੋਬੀ ਵਰਮਾ ਵੀਰ ਜੀ, ਜਿਹੜੇ ਫਗਵਾੜੇ ਤੋਂ ਆ, ਇਹ ਹਰੇਕ ਪੰਦਰਾਂ ਤਰੀਕ ਨੂੰ ਸੱਤਰ ਪਰਿਵਾਰ ਆ ਜਿਹੜੇ ਨਹੀਂ ਤੁਰ ਫਿਰ ਸਕਦੇ, ਇਹ ਉਹਨਾਂ ਨੂੰ ਫ੍ਰੀ ਸੇਵਾ ਕਰਦੇ ਆ। ਇਹ ਵੀਰ ਉਹਨਾਂ ਨੂੰ ਪੈਨਸ਼ਨ ਵੀ ਦਿੰਦੇ ਆ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਵੀ ਛਕਾਉਂਦੇ ਆ। ਇਹਨਾਂ ਦਾ ਬਹੁਤ ਵੱਡਾ ਉਪਰਾਲਾ ਆ। ਇਹਨਾਂ ਦੀ ਬਹੁਤ ਵੱਡੀ ਟਰਸਟ ਵੀ ਆ ਅਰਦਾਸ ਵੈਲਫੇਅਰ ਸੁੱਸਾਇਟੀ, ਤੇ ਸਾਡੇ ਵੱਲੋਂ, ਸਾਡੇ ਪਰਿਵਾਰ ਵੱਲੋਂ ਇਹੀ ਬੇਨਤੀ ਆ ਕਿ ਵੀਰ ਨੂੰ ਤੰਦਰੁਸਤੀਆਂ ਬਖਸ਼ਣ, ਸ- ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਰਦਾਸ ਵੈਲਫੇਅਰ ਸੁੱਸਾਇਟੀ, ਜਿਹੜਾ ਮੇਰਾ ਛੋਟਾ ਪੁੱਤਰ ਵੀ ਆ, ਮੇਰਾ ਭਤੀਜਾ ਵੀ ਆ ਬੋਬੀ ਜੀ, ਉਹਨਾਂ ਵੱਲੋਂ ਹਰ ਸਾਲ ਹਰ ਮਹੀਨੇ ਪੰਦਰਾਂ ਤਰੀਕ ਨੂੰ ਜਿਹੜੇ ਅਪਾਹਜ ਜਿਹੜੇ ਨਹੀਂ ਤੁਰ ਹੁੰਦੇ, ਸੱਤਰ ਲੇਡੀਜ਼ ਨੂੰ ਪੈਨਸ਼ਨ ਦਿੰਦਾ, ਨਾਲ ਉਹਨਾਂ ਨੂੰ ਖਾਣ ਪੀਣ ਦਾ ਸਮਾਨ ਵੀ ਦਿੰਦਾ। ਜਿਹੜੇ ਕੀ ਆ ਜਿਹੜਾ ਅੱਜ ਜਿਹੜੀ ਖਾਣ ਪੀਣ ਦੀ ਸੇਵਾ ਵਾ, ਗਣਪਤੀ ਜੂਲਰ ਗੋਲਡੀ ਜਿਹੜਾ ਪੁੱਤਰ ਆ ਉਹਨੇ ਦਿੱਤੀ ਆ। ਅਸੀਂ ਸਾਰਿਆਂ ਮੂਹਰੇ ਇਹ ਅਰਦਾਸ ਕਰਦੇ ਹਾਂ ਕਿ ਸਾਰੇ ਰਲ ਕੇ ਅਰਦਾਸ ਵੈਲਫੇਅਰ ਸੁੱਸਾਇਟੀ ਨਾਲ ਰਹੋ ਅਤੇ ਇਸ ਗਰੀਬ ਪਰਿਵਾਰਾਂ ਦੀ ਸੇਵਾ ਕਰਦੇ ਰਹੋ, ਜਿੱਦਾਂ ਮੇਰਾ ਪੁੱਤਰ ਬੋਬੀ ਕਰਦਾ ਵਾ ਵਰਮਾ ਜੀ, ਇੱਦਾਂ ਤੁਸੀਂ ਸਾਰੇ ਇਹਨੇ ਅਰਦਾਸ ਵੈਲਫੇਅਰ ਸਹਿਯੋਗ ਕਰੋ ਔਰ ਇਸ ਸੇਵਾ 'ਚ ਭਾਗੀਦਾਰ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਮੋਟੂ ਰਾਮ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਸੁਸਾਇਟੀ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ?
ਸੁਸਾਇਟੀ ਵੱਲੋਂ ਉਪਰਾਲਾ ਬਹੁਤ ਵਧੀਆ ਕੀਤਾ ਜਾਂਦਾ।
ਤੇ ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੋਂ ਪੈਨਸ਼ਨ ਲੈਂਦਿਆਂ ਨੂੰ?
ਸਾਨੂੰ ਡੇਢ ਸਾਲ ਹੋ ਗਏ ਜੀ।
ਕੀ ਕਹਿਣਾ ਚਾਹੁੰਦੇ ਜਤਿੰਦਰ ਬੋਬੀ ਬਾਰੇ, ਸੁਸਾਇਟੀ ਪ੍ਰਧਾਨ?
ਅਸੀਂ ਜਤਿੰਦਰ ਬੋਬੀ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਜੀ, ਇਹਨਾਂ ਦਾ ਜਿਹੜਾ ਉਪਰਾਲਾ ਬਹੁਤ ਵਧੀਆ ਉਪਰਾਲਾ, ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣਾ ਰਾਤ ਚੌਗੁਣੀ ਤ- ਤਰੱਕੀ ਬਖਸ਼ੇ ਤੇ ਇਨੀ ਗਰੀਬਾਂ ਦਾ ਸਹਾਰਾ ਬਣੇ।
ਠੀਕ ਹੈ। ਹਾਂਜੀ, ਕੀ ਨਾਮ ਹੈ ਆਂਟੀ ਆਪਣਾ?
ਕਾਂਤਾ ਰਾਣੀ।
ਕੀ ਕਹਿਣਾ ਚਾਹੁੰਦੇ ਆ ਜਿਹੜਾ ਸੁਸਾਇਟੀ ਵੱਲੋਂ ਉਪਰਾਲਾ ਕੀਤਾ ਜਾਂਦਾ?
ਬਹੁਤ ਬਹੁਤ ਸਰ ਦਾ ਬਹੁਤ ਧੰਨਵਾਦ ਹੈ, ਸਾਨੂੰ ਢਾਈ ਸੌ ਰੁਪਈਆ ਦਿੰਦੇ ਆ। ਹਾਂ,
ਕਿੰਨੀ ਦੇਰ ਹੋ ਗਈ ਤੁਹਾਨੂੰ ਆਂਟੀ ਪੈਨਸ਼ਨ ਲੈਂਦਿਆਂ ਨੂੰ?
ਦੋ ਕੁ ਸਾਲ ਹੋ ਗਏ।
ਠੀਕ।
ਹਾਂਜੀ।
ਚਾਲੂ ਤੁਲਾਰਾਮ ਨਾਮ ਹੈ ਭਾਜੀ ਆਪਣਾ।
ਹਾਂਜੀ, ਕੀ ਨਾਮ ਹੈ ਜੀ ਆਪਣਾ? ਕੀ ਕਹਿਣਾ ਚਾਹੁੰਦੇ ਸੁਸਾਇਟੀ ਪ੍ਰਧਾਨ ਬੋਬੀ ਬਾਰੇ?
ਬੋਬੀ ਵਾਲੇ ਬਹੁਤ ਬਹੁਤ ਧੰਨਵਾਦ ਭਾਜੀ, ਜੇ ਲੋਕਾਂ ਦੀ ਇਹਨਾਂ ਦੀ ਮਦਦ ਕਰਦੇ ਆ, ਅੰਗਹੀਣਾਂ ਦੀ, ਸਾਰਿਆਂ ਦੀ ਮਦਦ ਕਰਦੇ ਆ, ਬਹੁਤ ਵਧੀਆ ਇਹਨਾਂ ਦੇ ਲਈ ਬਹੁਤ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੋਂ ਪੈਨਸ਼ਨ ਲੈਂਦਿਆਂ ਨੂੰ?
ਸਾਨੂੰ ਸਾਲ ਸੇ ਉੱਪਰ ਹੋ ਗਿਆ ਭਾਜੀ।
ਠੀਕ।